ਮੈਡਮ ਸਪੀਕਰ, 16ਵੀਂ Lok sabha ਦੀ ਆਖਰੀ ਡਿਬੇਟ ਹੈ ਔਰ ਲਗਭਗ ਆਖਰ ਦੇ ਵਿੱਚ ਹੀ ਮੇਰਾ ਨੰਬਰ ਆਇਆ ਔਰ ਫਾਈਨਾਂਸ ਬਿੱਲ ਜਿਹੜਾ ਪੇਸ਼ ਕੀਤਾ ਗਿਆ ਹੈ, ਮੈਡਮ, ਦੇਸ਼ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਬੇਰੁਜ਼ਗਾਰੀ ਹੈ। Although India is the youngest country on the earth, 60% ਸੇ ਜ਼ਿਆਦਾ 18 ਤੋਂ 35 ਸਾਲ ਦੇ ਨੌਜਵਾਨ ਨੇ, ਪਰ ਐਨਰਜੀ ਜਿਹੜੀ ਹੈ ਯੂਥ ਦੀ, ਉਹਨੂੰ ਯੂਜ਼ ਨਹੀਂ ਕੀਤਾ ਜਾ ਰਿਹਾ। ਬੇਰੁਜ਼ਗਾਰੀ ਦੀ ਮਾਰ ਹੈ ਔਰ ਬੇਰੁਜ਼ਗਾਰੀ ਸਾਰੀਆਂ ਸਮੱਸਿਆਵਾਂ ਦੀ ਜੜ ਹੈ। ਕ੍ਰਾਈਮ ਵੀ ਇੱਥੋਂ ਹੀ ਨਿਕਲਦਾ ਹੈ, ਫਰਸਟ੍ਰੇਸ਼ਨ ਇੱਥੋਂ ਨਿਕਲਦੀ ਹੈ। ਜਿਹੜਾ ਯੂਥ ਹੈ ਉਹ ਸਕਸੈਸ ਦੇ, ਸਫਲਤਾ ਦੇ ਸ਼ਾਰਟਕਟ ਤਰੀਕੇ ਲੱਭਦਾ ਫਿਰਦਾ ਹੈ। ਫਰਸਟ੍ਰੇਸ਼ਨ ਜਾਂ ਤਾਂ ਫਿਰ ਡਰੱਗਸ ਵੱਲ ਚਲੇ ਜਾਂਦੇ ਨੇ ਜਾਂ ਫਿਰ ਪਾਸਪੋਰਟ ਬਣਾ ਕੇ ਬਾਹਰਲੇ ਮੁਲਕਾਂ ਨੂੰ ਭੱਜਦੇ ਨੇ। ਇੱਥੋਂ ਹੀ ਸਾਰੀਆਂ ਸਮੱਸਿਆਵਾਂ ਨਿਕਲਦੀਆਂ ਨੇ। ਸੋ ਬੇਰੁਜ਼ਗਾਰੀ ਵਾਸਤੇ ਕੋਈ ਇਸ ਫਾਈਨਾਂਸ ਬਿੱਲ ਦੇ ਵਿੱਚ, ਬਜਟ ਦੇ ਵਿੱਚ ਕੁਝ ਨਹੀਂ ਰੱਖਿਆ ਗਿਆ। 2 ਕਰੋੜ ਹਰ ਸਾਲ ਰੋਜ਼ਗਾਰ ਪੈਦਾ ਕਰਨ ਦੀਆਂ ਗੱਲਾਂ ਕੀਤੀਆਂ ਸੀ, ਪਰ ਨਾਲ ਨਾਲ ਮੇਕ ਇਨ ਇੰਡੀਆ ਦਾ ਨਾਰਾ ਦਿੱਤਾ ਸੀ। ਸਰਦਾਰ ਪਟੇਲ ਜੀ ਦੀ ਮੂਰਤੀ ਚਾਈਨਾ ਤੋਂ ਬਣਵਾ ਰਹੇ ਹਾਂ, ਬੁਲਟ ਟ੍ਰੇਨ ਜਾਪਾਨ ਤੋਂ ਆ ਰਹੀ ਹੈ ਤੇ ਸਾਡੇ ਨੌਜਵਾਨ ਪਤਾ ਨਹੀਂ ਕੀ ਕਰਨਗੇ। ਇਹਦੇ ਬਾਰੇ ਕੋਈ ਮੇਕ ਇਨ ਇੰਡੀਆ ਦਾ ਕੋਈ ਜ਼ਿਆਦਾ ਡਿਸਕਸ ਵਿਸਥਾਰ ਦੇ ਵਿੱਚ ਜ਼ਿਕਰ ਵੀ ਨਹੀਂ ਕੀਤਾ ਗਿਆ। ਸੋ ਮੈਡਮ, ਅੱਜ ਬੇਰੁਜ਼ਗਾਰ ਸੜਕਾਂ ਤੇ ਨੇ, ਡਿਗਰੀਆਂ ਲੈ ਕੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਘਰ ਮੁੜ ਆਏ, ਨੌਕਰੀ ਮੰਗਣ ਜਾਂਦੇ ਨੇ, ਡਾਂਗਾਂ ਪੈਂਦੀਆਂ ਨੇ, ਲਾਠੀ ਚਾਰਜ ਹੁੰਦੇ ਨੇ। ਜਿਨ੍ਹਾਂ ਮੋਢਿਆਂ ਤੇ ਦੇਸ਼ ਦੀ ਤਰੱਕੀ ਦਾ ਭਾਰ ਹੋਣਾ ਚਾਹੀਦਾ ਸੀ, ਉਹਨਾਂ ਮੋਢਿਆਂ ਤੇ ਲਾਠੀ ਚਾਰਜ ਦੇ ਜ਼ਖਮਾਂ ਦੇ ਨਿਸ਼ਾਨ ਨੇ। ਅੱਜ ਕਿਸਾਨ ਅੰਨਦਾਤਾ, ਖਾਸ ਤੌਰ ਤੇ ਪੰਜਾਬ ਦੀ ਗੱਲ ਕਰਦਾ ਮੈਂ, ਅੱਜ ਉਹ ਸੜਕਾਂ ਤੇ ਨੇ, ਮਰਨ ਵਰਤ ਰੱਖਿਆ। 5 ਸਾਲ ਰੌਲਾ ਪਾਉਂਦੇ ਰਹੇ, ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਕਰ ਦਿਓ, ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਕਰ ਦਿਓ, ਜਦ ਕਿ ਮੈਨੀਫੈਸਟੋ ਦੇ ਵਿੱਚ ਬੀਜੇਪੀ ਨੇ ਲਿਖਿਆ ਸੀ, ਪ੍ਰਧਾਨ ਮੰਤਰੀ ਮੋਦੀ ਜੀ ਜੋ ਚੁਣਾਵੀ ਰੈਲੀਆਂ ਸੀ ਉਹਨਾਂ ਦੇ ਵਿੱਚ ਹਰ ਥਾਂ ਕਹਿੰਦੇ ਸੀ ਮੈਨੀਫੈਸਟੋ ਲਾਗੂ ਕਰਾਂਗੇ, ਪਰ ਨਹੀਂ ਹੋਇਆ ਮੈਡਮ। ਕਿਸਾਨ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਿਹਾ ਹੈ। ਮੈਡਮ, ਬੇਰੁਜ਼ਗਾਰੀ ਤੇ ਕਿਸਾਨੀ ਤੋਂ ਬਾਅਦ ਵਪਾਰੀ ਆਉਂਦਾ ਹੈ। ਛੋਟਾ ਵਪਾਰੀ ਜੀਐਸਟੀ ਤੇ ਨੋਟਬੰਦੀ ਦੀ ਮਾਰ ਤੋਂ ਅੱਜ ਤੱਕ ਨਹੀਂ ਉੱਠ ਸਕਿਆ। ਅੱਜ ਤੱਕ ਉਹਦਾ ਜਿਹੜਾ ਬਿਜ਼ਨਸ ਲੀਹ ਤੇ ਨਹੀਂ ਆਇਆ। ਪਤਾ ਨਹੀਂ ਕਿਹੜੀ ਸਫਲਤਾ, ਕਿਵੇਂ ਸਫਲਤਾ ਉਹਨੂੰ ਕਹਿ ਰਹੇ ਨੇ ਇਸ ਚੀਜ਼ ਨੂੰ ਕਿ ਰਾਤੋਂ ਰਾਤ ਜਿਹੜੇ ਫੈਸਲੇ ਲਏ ਗਏ। ਸੋ ਮੈਡਮ, ਇਹ ਜਿਹੜਾ ਬਜਟ ਹੈ, ਇਹਦੇ ਵਿੱਚ ਕਿਸਾਨਾਂ ਨਾਲ ਮਜ਼ਾਕ ਹੋਇਆ ਕਿ 6000 ਰੁਪਇਆ ਇੱਕ ਸਾਲ ਦੇ ਵਿੱਚ ਤੁਹਾਨੂੰ ਤੁਹਾਡੇ ਖਾਤੇ 'ਚ ਆ ਜਾਊਗਾ। 6000 ਦਾ ਮਤਲਬ ਹੈ, ਮੈਡਮ ਲਾਸਟ ਹੈ, 6000 ਦਾ ਮਤਲਬ ਹੈ 500 ਰੁਪਏ ਮਹੀਨਾ, 500 ਰੁਪਏ ਦਾ ਮਤਲਬ ਹੈ 17 ਰੁਪਏ ਲਗਭਗ 16.5 ਰੁਪਏ ਇੱਕ ਇੱਕ ਦਿਨ ਦੇ। 16.5 ਦਾ ਮਤਲਬ ਹੈ 4 ਜਾਂ 5 ਜੀ ਨੇ ਤਾਂ 3, 3.25, 3.5 ਰੁਪਏ ਆਏ। ਕਿਹੜੀ ਉਹਦੀ ਗਰੀਬੀ ਚੱਕੀ ਜਾਊਗੀ, ਕਿਹੜਾ ਉਹਦਾ ਕਰਜ਼ਾ ਮਾਫ ਹੋ ਜਾਊਗਾ? ਮੈਡਮ, ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਨੇ ਘਰ ਘਰ ਨੌਕਰੀ ਦੇਣ ਦਾ ਸਾਰਾ ਕਰਜ਼ਾ ਦੇ ਮਾਫ ਕਰਨ ਦਾ ਵਾਅਦਾ ਕੀਤਾ ਸੀ, ਉਹ ਤੋਂ ਵੀ ਮੁੱਕਰ ਗਏ। ਜਿਹੜੇ ਮੈਨੀਫੈਸਟੋ ਨੇ ਮੈਡਮ, ਉਹ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਹੈ, ਰਿਕਾਰਡਡ ਡਾਕੂਮੈਂਟ ਹੋਣਾ ਚਾਹੀਦਾ। ਇੱਕ ਮੋਨੀਟਰ ਕਮੇਟੀ ਉਹਨੂੰ ਮੋਨੀਟਰ ਕਰੇ ਜੋ ਜਿਹੜੀ ਸਰਕਾਰ ਬਣ ਗਈ ਜਿਹੜੀ ਪਾਰਟੀ ਦੀ, ਤਾਂ ਕਿ ਇਹ ਲੋਕਾਂ ਨੂੰ ਪਤਾ ਲੱਗ ਸਕੇ। ਟਾਈਮ ਬਾਉਂਡ ਵਾਅਦੇ ਜਿਹੜੇ ਨੇ, ਉਹਨਾਂ ਨੂੰ ਨੋਟਿਸ ਜਾਵੇ ਉਸ ਪਾਰਟੀ ਨੂੰ ਕਿ ਕਿਉਂ ਨਾ ਤੁਹਾਡੀ ਮਾਨਤਾ ਰੱਦ ਕਰ ਦਿੱਤੀ ਜਾਵੇ ਕਿ ਤੁਸੀਂ ਜੇ ਟਾਈਮ ਬਾਉਂਡ ਵਾਅਦੇ ਕੀਤੇ ਸੀ। ਸੋ ਵਾਅਦੇ ਵੱਡੇ ਵੱਡੇ ਕਰ ਲੈਂਦੇ ਆ, ਬਾਅਦ ਦੇ ਵਿੱਚ ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਦਾ ਜਿਹੜੀ ਦੁਹਾਈ ਪਾਉਂਦੇ ਆ। ਮੈਂ ਇਹੀ ਮੰਗ ਕਰੂੰਗਾ, ਬੇਰੁਜ਼ਗਾਰੀ, ਗਰੀਬੀ, ਕਿਸਾਨੀ ਤੇ ਮਹਿੰਗਾਈ, ਇਹ ਚਾਰ ਸਮੱਸਿਆਵਾਂ ਨੇ ਅਗਲੇ ਹਜੇ ਵੀ ਪਹਾੜ ਵਾਂਗੂ ਖੜੀਆਂ ਨੇ ਮੈਡਮ। ਆਖਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ, ਤੁਸੀਂ ਮੈਨੂੰ ਮੌਕਾ ਦਿੱਤਾ, ਇਸ ਪਵਿੱਤਰ ਸੰਸਦ 16ਵੀਂ Lok sabha ਦੇ ਇਸ ਪਵਿੱਤਰ ਜਿੰਨੇ ਵੀ ਸਦਨ ਚੱਲੇ, ਜੇ ਸਦਨ ਦੀ ਗਰਿਮਾ ਦੇ ਖਿਲਾਫ ਕੋਈ ਜਾਣੇ ਅਣਜਾਣੇ ਚ ਕੋਈ ਸਾਥੋਂ ਕੋਈ ਗਲਤ ਸ਼ਬਦ ਸ਼ਾਨ ਦੇ ਖਿਲਾਫ ਕਿਸੇ ਦੇ ਨਿਕਲਿਆ ਹੋਵੇ, ਉਹਦੇ ਲਈ ਖਿਮਾ ਚਾਹੁੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ 17ਵੀਂ Lok sabha ਜਦੋਂ ਆਊਗੀ, ਜਿਹੜੀ ਬੀਜੇਪੀ ਵਾਲੇ ਨੇ ਉਹ ਇਧਰਲੀਆਂ ਸੀਟਾਂ ਤੇ ਬੈਠ ਕੇ ਆਪਣੇ ਫੈਸਲਿਆਂ ਤੇ ਪਛਤਾ ਰਹੇ ਹੋਣਗੇ ਤੇ ਸੈਕੂਲਰ ਆਦਮੀ ਜਿਹੜੇ ਨੇ ਉਹ ਦੂਜੇ ਪਾਸੇ ਬੈਠੇ ਹੋਣਗੇ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।